ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰਿਓ, ਭਾਈ ਪਿੰਦਰਪਾਲ ਸਿੰਘ ਜੀ ਦੇ ਪਾਸੋਂ ਕਥਾ ਨੂੰ ਸਰਵਣ ਕਰੀਏ, ਜਿਸ ਕਥਾ ਵਿੱਚ ਭਾਈ ਸਾਹਿਬ ਜੀ ਦੱਸਦੇ ਹਨ ਕਿ ਸਾਡੀ ਜ਼ਿੰਦਗੀ ਵਿੱਚ ਇਹੋ ਜਿਹੇ ਕਿਹੜੇ ਚਮਤਕਾਰ ਹੁੰਦੇ ਹਨ, ਜਿਸ ਕਰਕੇ ਪਰਮਾਤਮਾ ਵੱਲ ਸਾਡਾ ਪ੍ਰੇਮ ਭਾਵ ਵਧਣਾ ਸ਼ੁਰੂ ਹੋ ਜਾਂਦਾ ਹੈ। ਆਓ ਭਾਈ ਸਾਹਿਬ ਰਾਹੀਂ ਕਥਾ ਨੂੰ ਸਰਵਣ ਕਰੀਏ ਜੀ।
ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀਓ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਜਨਮ ਦਿਹਾੜਾ ਆਪ ਸੰਗਤ ਦੇ ਭਰਪੂਰ ਸਹਿਯੋਗ ਦੁਆਰਾ ਭਾਈ ਸਤਨਾਮ ਸਿੰਘ, ਭਾਈ ਜਤਿੰਦਰਪਾਲ ਸਿੰਘ ਔਰ ਸਮੁੱਚੀ ਇਹਨਾਂ ਦੀ ਟੀਮ ਵੱਲੋਂ ਗੁਰਮਤਿ ਸਮਾਗਮ ਰਾਹੀਂ ਇਹ ਦਿਨ ਮਨਾਇਆ ਜਾ ਰਿਹਾ ਹੈ। ਸਨਮਾਨਯੋਗ ਭਾਈ ਜਸਬੀਰ ਸਿੰਘ ਜੀ ਪਾਉਂਟਾ ਸਾਹਿਬ ਵਾਲੇ, ਉਹਨਾਂ ਨੇ ਜੋ ਅੰਮ੍ਰਿਤ ਸ਼ਬਦ ਸਾਨੂੰ ਸਰਵਣ ਕਰਾਏ, ਕੀਰਤਨ ਦੀ ਸਮਾਪਤੀ ਤੇ ਉਹਨਾਂ ਸ਼ਬਦ ਪੜ੍ਹਿਆ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਇਸ ਤੋਂ ਪਹਿਲਾਂ ਸ਼ਬਦ ਉਹ ਪੜ੍ਹ ਰਹੇ ਸਨ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਬਸੰਤ ਉਹਨਾਂ ਨੇ ਗਾਇਨ ਕਰਕੇ ਸਾਨੂੰ ਸਰਵਣ ਕਰਾਇਆ। ਆਓ ਨਿਰਧਾਰਤ ਸਮੇਂ ਵਿੱਚ ਰਹਿ ਕੇ ਆਪ ਜੀ ਦੇ ਸਨਮੁਖ ਜੋ ਆਪਾਂ ਅੰਮ੍ਰਿਤ ਬਚਨ ਸਰਵਣ ਕੀਤੇ ਨੇ, ਅੱਜ ਸੰਤ ਸਮਾਈ ਸਿਪਾਹੀ ਭਗਤੀ ਸ਼ਕਤੀ ਦੇ ਮੁਜੱਸਮੇ, ਜਿਨ੍ਹਾਂ ਦੇ ਪ੍ਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ, ਸਾਰਾ ਸਿੱਖ ਜਗਤ ਭੈ ਭਾਵਨੀ ਸ਼ਰਧਾ ਰੱਖਦਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਸਬੰਧ ਵਿੱਚ ਕੁਝ ਬੇਨਤੀਆਂ ਕਰ ਸਕਾਂ।
ਜੋ ਭਾਈ ਸਾਹਿਬ ਨੇ ਸ਼ਬਦ ਸਰਵਣ ਕਰਾਇਆ ਸੂਰਮੇ ਨਾਲ ਸੰਬੰਧਿਤ, ਉਸੇ ਦੀ ਵਿਚਾਰ ਆਪਾਂ ਕਰਾਂਗੇ। ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ, ਅਸੀਸ ਬਖਸ਼ਦੇ ਹੋਏ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਜੀਵਨ ਨਾਲ ਸੰਬੰਧਿਤ ਔਰ ਖਾਸ ਕਰਕੇ ਜੋ ਸ਼ਹੀਦਾਂ ਅਸਥਾਨ ਹੈ, ਜਿਸ ਜਗ੍ਹਾ ਤੇ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਦੇ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ। ਆਪ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਸਨੀਕਾਂ ਨੂੰ ਇਹ ਪਤਾ ਹੈ ਕਿ ਤਰਨ ਤਾਰਨ ਸਾਹਿਬ ਦੀ ਧਰਤੀ ਤੋਂ ਆਉਂਦਿਆਂ ਟਾਹਲਾ ਸਾਹਿਬ ਅਸਥਾਨ, ਜਿੱਥੇ ਦੱਸਿਆ ਜਾਂਦਾ ਹੈ ਕਿ ਬਾਬਾ ਜੀ ਦਾ ਸੀਸ ਉਤਰਿਆ ਹੈ, ਹਰਮੰਦਰ ਸਾਹਿਬ ਦੀ ਪਰਕਰਮਾ ਵਿੱਚ, ਇਹ ਪਰਕਰਮਾ ਉਦੋਂ ਨਹੀਂ ਸੀ ਬਣੀ, ਯਾਦ ਰੱਖਿਓ, ਸਰੋਵਰ ਦੇ ਕਿਨਾਰੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਰੱਖਿਆ ਹੈ, ਉੱਥੇ ਸ਼ਹਾਦਤ ਦਾ ਜਾਮ ਪੀਤਾ ਹੈ ਤੇ ਗੁਰਦੁਆਰਾ ਸ਼ਹੀਦਾਂ ਜਿਹੜਾ ਅਸਥਾਨ ਹੈ, ਇੱਥੇ ਸਨਮਾਨਯੋਗ ਬਾਬਾ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ। ਪਿਛਲੇ ਦਿਨੀਂ 26 ਔਰ 27 ਜਨਵਰੀ ਨੂੰ ਜਿਸ ਵਕਤ ਸ਼ਹੀਦਾਂ ਵੀ ਪ੍ਰੋਗਰਾਮ ਚੱਲ ਰਹੇ ਸਨ, ਮੈਂ ਉਸ ਦਿਨ ਵੀ ਬਾਬਾ ਜੀ ਦੇ ਸਬੰਧ ਵਿੱਚ ਕੁਝ ਬੇਨਤੀਆਂ ਕੀਤੀਆਂ। ਅੱਜ ਜੋ ਸ਼ਬਦ ਭਾਈ ਸਾਹਿਬ ਨੇ ਪੜ੍ਹਿਆ, ਗੁਰੂ ਅਰਜਨ ਦੇਵ ਜੀ ਦਾ ਇਹ ਸ਼ਬਦ ਹੈ। ਉਸ ਦਿਨ ਮੈਂ ਇੱਕ ਬੇਨਤੀ ਕੀਤੀ ਸੀ ਕਿ ਜਦੋਂ ਆਪਾਂ ਗੁਰਬਾਣੀ ਦੀ ਗਹਿਰਾਈ 'ਚ ਵਿਚਾਰ ਕਰਾਂਗੇ ਤੇ ਆਪ ਜੀ ਦੇਖੋਗੇ, ਬੜੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਸਾਨੂੰ ਸੂਰਮਿਆਂ ਨਾਲ ਸੰਬੰਧਿਤ ਮਿਲਣਗੇ। ਉਂਝ ਜਿਨ੍ਹਾਂ ਸ਼ਬਦਾਂ ਦਾ ਕੀਰਤਨ ਅੱਜ ਕੱਲ੍ਹ ਹੁੰਦਾ ਹੈ, ਵੈਸੇ ਤਾਂ ਤੁਸੀਂ ਇੱਕ ਤੁਕ ਨੂੰ, ਇੱਕ ਵਾਹਿਗੁਰੂ ਸ਼ਬਦ ਨੂੰ ਸਾਰੀ ਜ਼ਿੰਦਗੀ ਬੋਲੀ ਜਾਓ, ਉਹਦਾ ਵੀ ਰਸ ਕਦੀ ਫਿੱਕਾ ਨਹੀਂ ਪੈਂਦਾ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਤਕਰੀਬਨ 6000 ਦੇ ਕਰੀਬ ਸ਼ਬਦ ਨੇ। ਮੈਂ ਬੇਨਤੀ ਕਰਾਂਗਾ, ਜਿਹੜੇ ਸ਼ਬਦ ਗਾਏ ਜਾਂਦੇ ਆ, ਉਹਨਾਂ ਵਿੱਚ ਚਲੋ ਇੱਕ ਤਾਂ ਇਹ ਕਿ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ।
ਦੂਸਰਾ ਸ਼ਬਦ, ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ ਏਹਾ ਮਾਇਆ ਕੇ ਡਾਂਡੇ, ਸੂਰ ਕੇ ਸਨਮੁਖ ਰਣ ਤੇ ਡਰਪੇ ਸਤੀ ਕੈ ਸਾਂਚੈ ਭਾਂਡੇ, ਡਗਮਗ ਛਾੜ ਰੇ ਮਨ ਬਉਰਾ, ਅਬ ਤੋ ਜਰੈ ਮਰੈ ਸਿਧ ਪਾਈਐ ਲੀਨੋ ਹਾਥ ਸਿੰਧੋਰਾ। ਦੂਜਾ ਸ਼ਬਦ ਇਹ ਪੜ੍ਹਿਆ ਜਾਂਦਾ ਤਕਰੀਬਨ। ਤੀਸਰਾ ਪੜ੍ਹਿਆ ਜਾਂਦਾ ਕਬੀਰ ਸਾਹਿਬ ਜੀ ਦਾ ਕਿ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਜਾਂ ਸ਼ਹਾਦਤ ਨਾਲ ਰਿਲੇਟਡ ਅਸੀਂ ਸ਼ਬਦ ਪੜ੍ਹਨੇ ਆਂ, ਧੰਨ ਜੀਓ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰ। ਇੰਨੇ ਕੁ ਸ਼ਬਦ ਤਕਰੀਬਨ ਪੜ੍ਹੇ ਜਾਂਦੇ ਨੇ ਜੀ। ਮੇਰਾ ਖਿਆਲ ਸ਼ਹਾਦਤ ਨਾਲ ਰਿਲੇਟਡ ਸ਼ਬਦ ਜਿਹੜੇ ਨੇ, ਉਹ ਤਕਰੀਬਨ ਪੰਜ ਜਾਂ ਛੇ ਨੇ, ਉਹੀ ਰਿਪੀਟ ਹੁੰਦੇ ਆ। ਇਹ ਨਹੀਂ ਵੀ ਆਪਾਂ ਕਿਸੇ ਦੀ ਮਿਹਨਤ ਤੇ ਕੋਈ ਤਰਕ ਕਰੀਏ, ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਗੁਰਬਾਣੀ 'ਚ ਇਸ ਤੋਂ ਇਲਾਵਾ ਵੀ ਜਿਹੜੇ ਸ਼ਬਦ ਪੜ੍ਹੋਗੇ, ਉਹ ਸ਼ਹੀਦਾਂ ਦੇ ਜੀਵਨ ਦੀ ਵਿਆਖਿਆ ਕਰਨਗੇ। ਮੰਨ ਲਓ ਅਸੀਂ ਬਾਬਾ ਜੀ ਦਾ ਜ਼ਿਕਰ ਕਰਨਾ, ਪਹਿਲਾਂ ਮੈਂ ਆਪ ਜੀ ਨੂੰ ਥੋੜ੍ਹਾ ਜਿਹਾ ਬਾਣੀ ਚੋਂ ਕੁਝ ਬੇਨਤੀਆਂ ਕਰਦਾ ਜਾਵਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਗੁਰਬਾਣੀ ਵਿੱਚ ਸੂਰਮੇ ਲਫ਼ਜ਼ ਨੂੰ ਬੜੀ ਵੱਡੀ ਥਾਂ ਦਿੱਤੀ ਹੈ, ਕੋਈ ਸ਼ੱਕ ਨਹੀਂ। ਜਿਹੜਾ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ, ਗੁਰੂ ਅਰਜਨ ਦੇਵ ਨਾਲ ਸੰਬੰਧਿਤ ਮਹਾਰਾਜ ਦਾ ਉਚਾਰਨ ਕੀਤਾ, ਇਹਦੇ ਵਿੱਚ ਜਿੱਤ ਦਾ ਜ਼ਿਕਰ ਜ਼ਰੂਰ ਹੈ, ਪਰ ਇਹਦੇ ਵਿੱਚ ਫਿਜ਼ੀਕਲ ਤੌਰ ਤੇ ਇੱਕ ਤਨ ਕਿਸੇ ਦੂਜੇ ਤਨ ਨਾਲ ਲੜ ਨਹੀਂ ਰਿਹਾ। ਇਸ ਨੂੰ ਫਿਰ ਸੁਣਿਓ, ਪਰ ਇਹ ਢੁਕੇਗਾ ਸੂਰਮੇ ਤੇ। ਅਸੀਂ ਸ਼ਬਦ ਪੜ੍ਹਿਆ ਜਾ ਕੋ, ਇੱਕ ਤਾਂ ਇਹਦਾ ਪਾਠ ਕਦੀ ਜਾਂ ਨਹੀਂ ਕਰਨਾ। ਜੇ ਕੋਈ ਗੁਰਮੁਖ ਕੀਰਤਨ ਕਰਦਿਆਂ ਕਰੇ ਵੀ ਜਾਂ, ਹਾਂ, ਸੰਗਤ 'ਚ ਨਾ ਟੋਕੀਏ, ਪਰ ਇਕੱਲਿਆਂ ਬੇਨਤੀ ਕਰੀਏ, ਜਦੋਂ ਜਾਂ ਪਾਠ ਕਰਾਂਗੇ, ਇਹਦੇ ਅਰਥ ਹੋਰ ਹੋ ਜਾਣਗੇ। ਉੱਤੇ ਬਿੰਦੀ ਲਾ ਕੇ ਨਾਸਕੀ ਪਾਠ ਕਰਾਂਗੇ, ਜਾਂ ਤੇ ਜਾ ਦੋਨਾਂ ਦੇ ਅਰਥਾਂ 'ਚ ਬੜਾ ਫਰਕ ਹੈ। ਜਾ ਦਾ ਅਰਥ ਹੈ ਜਿਸ ਤੇ ਜਾਂ ਦਾ ਅਰਥ ਹੈ ਅਤੇ। ਸੁਣੋ, ਆਹ ਕੰਮ ਕਰ ਲੈ ਜਾਂ ਇਹ ਕਰ ਲੈ। ਹੁਣ ਉੱਥੇ ਇੱਕ ਬਿੰਦੀ ਅਰਥ ਸਾਰੇ ਬਦਲ ਕੇ ਰੱਖ ਦਿੰਦੀ। ਇੱਥੇ ਸ਼ਬਦ ਹੈ ਜਾ ਕੋ, ਇਹਦਾ ਅਰਥ ਹੈ ਜਿਸ ਨੂੰ। ਫਿਰ ਸਮਝੋ, ਇੱਕ ਬਿੰਦੀ ਤੋਂ ਰਹਿਤ ਜਾ ਕੋ ਜਿਸ ਨੂੰ, ਤੇ ਜੇ ਇਹਦਾ ਪਾਠ ਜਾਂ ਕਰਾਂਗੇ ਤੇ ਅਰਥ ਨਹੀਂ ਕੋਈ ਬਣਨੇ। ਇਸੇ ਤਰ੍ਹਾਂ ਜਿਵੇਂ ਦੋ ਕੁ ਬੇਨਤੀਆਂ ਹੋਰ ਕਰਦੇ ਆਂ, ਅਸੀਂ ਜਪਜੀ ਸਾਹਿਬ ਚ ਇੱਕ ਪਾਠ ਕਰਨੇ ਆਂ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਅੱਗੇ ਕੀ ਹੈ? ਜਾ, ਜਾਂ ਨਹੀਂ ਪੜ੍ਹਨਾ। ਜੇ ਪਾਠ ਜਾਂ ਕਰਾਂਗੇ, ਉੱਥੇ ਵੀ ਅਨਰਥ ਹੋ ਜਾਣਗੇ। ਪ੍ਰਚਾਰਕ ਸਾਹਿਬ ਬੈਠੇ ਆ। ਜਾ ਕਰਤਾ, ਇਹਦਾ ਅਰਥ ਹੈ ਜਿਸ ਕਰਤੇ ਨੇ।
ਜਾਂ ਤੇ ਜਾ। ਹੁਣ ਜਿਵੇਂ ਸਵਈਆਂ ਦਾ ਪਾਠ ਕਰਦੇ ਹੋ ਆਪ ਜੀ, ਇੱਕ ਪਾਠ ਕੀਤਾ ਜਾਂਦਾ ਸਵਈਆਂ ਦਾ, ਨੌਵਾਂ ਸਵਈਆ, ਸਰਾਵਕ ਸੁੱਧ। ਇਹਦੇ ਵਿੱਚ ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਤੇ ਪਾਠ ਅਕਸਰ ਸੁਣਨ ਨੂੰ ਮਿਲਦਾ ਕਹਾਂ ਭਇਓ। ਗੁਰਮੁਖੋ, ਇੱਕ ਬਿੰਦੀ ਨਾਲ ਅਰਥਾਂ ਦੇ ਅਨਰਥ ਹੋ ਜਾਣੇ। ਕਹਾਂ ਦਾ ਅਰਥ ਹੈ ਕਿੱਥੇ ਹੋਇਆ, ਕਹਾ ਭਇਓ ਦਾ ਅਰਥ ਕੀ ਹੋਇਆ। ਹੁਣ ਕਿੱਥੇ ਹੋਇਆ ਤੇ ਕੀ ਹੋਇਆ, ਦੋਨਾਂ 'ਚ ਬੜਾ ਫਰਕ ਹੈ ਜੀ। ਮੈਂ ਬੇਨਤੀ ਕਰਾਂਗਾ, ਪਹਿਲੀ ਗੱਲ ਤਾਂ ਇਹ ਕਿ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਇਸ ਯੁੱਗ ਦਾ ਅਰਥ ਹੈ ਇਸ ਸਮੇਂ, ਇਸ ਜਨਮ ਵਿੱਚ। ਭਾਵੇਂ ਯੁੱਗ ਦਾ ਅਰਥ ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ ਕਰਨੇ, ਪਰ ਮੈਂ ਬੇਨਤੀ ਕਰਾਂਗਾ ਇਸ ਯੁੱਗ ਦਾ ਅਰਥ ਕਰੀਏ ਸੰਸਾਰ, ਜਿਹੜਾ ਜ਼ਿੰਦਗੀ ਦਾ ਟਾਈਮ ਮਿਲਿਆ। ਜਿਸ ਬੰਦੇ ਨੂੰ ਇਸ ਸੰਸਾਰ ਵਿੱਚ ਪਰਮਾਤਮਾ ਦੇ ਨਾਲ ਪ੍ਰੇਮ ਬਣ ਜਾਏ। ਇੱਥੇ ਯਾਦ ਰੱਖਿਓ, ਰੰਗ ਦਾ ਅਰਥ ਲਾਲ, ਕਲਰ ਨਹੀਂ ਕਰਨਾ, ਪੀਲਾ ਕਾਲਾ ਨਹੀਂ। ਹਾਲਾਂਕਿ ਬਾਣੀ ਵਿੱਚ ਹੁਣ ਪਤਾ ਕਲਰ ਦਾ ਜ਼ਿਕਰ ਵੀ, ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਕੈ ਸੱਚੇ ਰਤਾ ਸੱਚ। ਲਾਲ ਰੰਗ ਜਿਸ ਕੋ ਲੱਗਾ, ਮਹਾਰਾਜ ਨੇ ਸ਼ਬਦ ਵਰਤੇ, ਹਜ਼ੂਰ ਨੇ ਸ਼ਬਦ ਵਰਤਿਆ, ਕਵਨ ਬਨੀ ਰੀ ਤੇਰੀ ਲਾਲੀ। ਪਰ ਇੱਥੇ ਜਿਹੜਾ ਸ਼ਬਦ ਰੰਗ ਹੈ, ਇਹਦਾ ਲਫ਼ਜ਼ੀ ਅਰਥ ਪ੍ਰੇਮ ਹੈ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਿਸ ਨੂੰ ਇਸ ਜਨਮ ਵਿੱਚ, ਜਿਸ ਨੂੰ ਇਸ ਸੰਸਾਰ ਵਿੱਚ ਪਰਮਾਤਮਾ ਦੇ ਨਾਲ ਮੁਹੱਬਤ ਬਣ ਜਾਏ, ਪ੍ਰੇਮ ਬਣ ਜਾਏ। ਫਿਰ ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਆਪ ਟਿਕਾ ਬਣਾ ਕੇ ਰੱਖਿਓ, ਮੈਂ ਨਿਰਧਾਰਤ ਸਮੇਂ 'ਚ ਸਮਾਪਤੀ ਕਰਾਂਗਾ। ਤੇ ਮੇਰੀ ਇੱਛਾ ਜੇ ਤੁਸੀਂ ਬੁਲਾਇਆ ਹੈ ਤੇ ਮੇਰਾ ਫਰਜ਼ ਬਣਦਾ ਹੈ, ਜਿੰਨੀ ਕੁ ਡਿਊਟੀ ਗੁਰੂ ਨੇ ਮੇਰੀ ਲਾਈ ਹੈ, ਮੈਂ ਇਮਾਨਦਾਰੀ ਨਾਲ ਕਰਾਂ। ਮੈਂ ਇਸ ਕਰਕੇ ਪ੍ਰਚਾਰਕ ਵੀਰਾਂ ਨੂੰ, ਕੀਰਤਨੀਆਂ ਨੂੰ ਵੀ ਬੇਨਤੀ ਕਰਨਾ, ਉਹ ਭਲੇ ਸਿੱਖੋ, ਜੇ ਤੁਸੀਂ ਇੱਕ ਮਹੀਨੇ 'ਚ ਇੱਕ ਸ਼ਬਦ ਨਵਾਂ ਚੇਤੇ ਕਰ ਲਓ ਨਾ, ਤੇ 12 ਮਹੀਨਿਆਂ 'ਚ 12 ਸ਼ਬਦ ਨਵੇਂ ਚੇਤੇ ਹੋ ਜਾਣੇ। ਪਰ ਦੁੱਖ ਇਸ ਚੀਜ਼ ਦਾ ਹੈ, ਸਾਡਾ ਕੀਰਤਨ ਸਿਰਫ 100 ਕੁ ਸ਼ਬਦਾਂ ਤੱਕ, ਵੋਕੈਬਲਰੀ ਤੱਕ ਰਹਿ ਚੁੱਕਾ ਹੈ। ਇਸ ਤਰ੍ਹਾਂ ਨਾ ਜੀ, ਤੁਸੀਂ ਸਾਨੂੰ ਬਹੁਤ ਕੁਝ ਦਿੰਦੇ ਹੋ, ਸਾਨੂੰ ਸਰੋਪੇ ਦਿੰਦੇ ਹੋ, ਸਾਨੂੰ ਇੱਕ ਇੱਕ ਘੰਟਾ ਬੋਲਨੇ ਆ, ਜਿੰਨੀ ਤਨਖਾਹ ਬੰਦਾ ਇੱਕ ਮਹੀਨੇ 'ਚ ਨਹੀਂ ਲੈਂਦਾ, ਅਸੀਂ ਅੱਧਾ ਘੰਟਾ ਕੀਰਤਨ ਕਥਾ ਕਰਕੇ ਬੋਲ ਕੇ ਲੈ ਜਾਂਦੇ ਆ। ਜੇ 8 ਘੰਟੇ ਬੰਦਾ ਇਮਾਨਦਾਰੀ ਨਾਲ ਨੌਕਰੀ ਕਰਦਾ ਹੈ, ਮੈਂ ਕਹਿੰਦਾ ਪ੍ਰਚਾਰਕ ਤੇ ਕੀਰਤਨੀਆਂ 24 ਘੰਟਿਆਂ ਵਿੱਚੋਂ ਕਿਤੇ 4 ਘੰਟੇ ਇਮਾਨਦਾਰੀ ਨਾਲ ਸੰਗਤ ਦੀ ਨੌਕਰੀ ਕਰ ਲੈ, ਇਹਦਾ ਪਾਰ ਉਤਾਰਾ ਹੋ ਜਾਏ।
ਕਿਉਂਕਿ ਬਾਣੀ ਨਹੀਂ ਚੇਤੇ ਕਰਦੇ। ਐਸ ਅੰਮ੍ਰਿਤਸਰ ਦੀ ਧਰਤੀ ਭਾਈ ਨਰਿੰਦਰਪਾਲ ਸਿੰਘ ਬੈਠੇ ਆ, ਇਹ ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਪਾਲੀ ਵੀਰ ਜੀ ਕਹਿੰਦੇ ਆ, ਇਹਨਾਂ ਨੂੰ ਪਤਾ ਉਹਨਾਂ ਦੇ ਬਜ਼ੁਰਗਾਂ। ਇੱਥੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਦੋਂ ਹੱਥ ਨਾਲ ਲਿਖੇ ਜਾਂਦੇ ਸਨ ਨਾ, ਤੇ ਭਾਈ ਵੀਰ ਸਿੰਘ ਲਿਖਦੇ ਆ ਕਿ ਅਨੇਕਾਂ ਲਿਖਾਰੀ ਐਸੇ ਸਨ ਜਿਨ੍ਹਾਂ ਨੂੰ ਪੂਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਚੇਤੇ ਹੋ ਚੁੱਕਾ ਸੀ। ਜਿਸ ਮਹਾਂਪੁਰਖ ਨੂੰ ਅਸੀਂ ਅੱਜ ਯਾਦ ਕਰਨੇ ਪਏ ਆਂ, ਉਹਨਾਂ ਨੇ ਪੰਜ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਲਿਖੇ ਆ। ਚਾਰ ਸਰੂਪ ਤਾਂ ਉਹਨਾਂ ਗੁਰਮੁਖੀ ਵਿੱਚ ਲਿਖੇ ਨੇ ਤੇ ਇੱਕ ਸਰੂਪ ਜਿਹੜਾ ਉਹਨਾਂ ਨੇ ਫਾਰਸੀ ਵਿੱਚ ਲਿਖਿਆ ਹੈ। ਗੁਰਮੁਖੋ ਧਿਆਨ ਦਿਆ ਜੇ, ਜਿਨ੍ਹਾਂ ਨੇ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਆਪਣੇ ਹੱਥਾਂ ਨਾਲ ਲਿਖੇ, ਅਨੇਕਾਂ ਪੋਥੀਆਂ ਗੁਟਕੇ ਬਾਬਾ ਦੀਪ ਸਿੰਘ ਜੀ ਨੇ ਲਿਖੇ, ਇਹਦਾ ਮਤਲਬ ਉਸ ਗੁਰੂ ਕੇ ਸਿੱਖ ਨੂੰ ਪੂਰਾ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਜ਼ਰੂਰ ਚੇਤੇ ਹੋਵੇਗਾ। ਹਾਲਾਂਕਿ ਇਤਿਹਾਸ ਨਹੀਂ ਬੋਲਦਾ, ਪਰ ਜਿਹਦੇ ਰੋਮ ਰੋਮ ਚ ਬਾਣੀ ਚੱਲਦੀ ਹੋਵੇ, ਗੁਰਬਾਣੀ ਬਣੀ ਹੈ। ਖੈਰ, ਮੈਂ ਇਹ ਬਿਲਕੁਲ ਤਰਕ ਨਹੀਂ ਕਰਨਾ, ਪਰ ਮੇਰਾ ਇੱਕ ਫਰਜ਼ ਬਣਦਾ ਸੀ ਪੋਜ਼ਿਟਿਵ ਸੋਚ ਲੈ ਕੇ ਚੱਲੀਏ। ਗੁਰਮੁਖੋ, ਇੱਥੇ ਦੇਖੋ, ਜਿਸ ਨੂੰ ਪਰਮਾਤਮਾ ਦੇ ਪ੍ਰੇਮ ਦਾ ਰੰਗ ਲੱਗ ਗਿਆ ਜਾਂ ਪ੍ਰੇਮ ਬਣ ਗਿਆ, ਇਹ ਗੱਲ ਬੜੀ ਸੋਹਣੀ। ਦੇਖੋ, ਇੱਕ ਹੁੰਦਾ ਬੰਦੇ ਦੇ ਅੰਦਰ ਪ੍ਰੇਮ ਦਾ ਕਿਣਕਾ ਹੋਵੇ, ਭਾਵੇਂ ਉਹਦਾ ਰੱਬ ਨਾਲ ਅਜੇ ਪ੍ਰੇਮ ਨਹੀਂ ਬਣਿਆ। ਇਸ ਗਹਿਰਾਈ ਨੂੰ ਥੋੜ੍ਹਾ ਜਿਹਾ ਫਿਰ ਸੁਣਿਓ ਗੁਰਮੁਖੋ। ਮੰਨ ਲਓ ਪਰਮਾਤਮਾ ਤੋਂ ਵਿਛੜਿਆ, ਬਾਣੀ ਨਹੀਂ ਪੜ੍ਹਦਾ, ਗੁਰੂ ਗੁਰੂ ਨਹੀਂ ਜਪਦਾ, ਪਰ ਜਦੋਂ ਗੁਰੂ ਦੇ ਦਰਬਾਰ ਤੇ ਜਾਂਦਾ ਹੈ, ਮੈਂ ਗੱਲ ਬੜੀ ਖੁੱਲ੍ਹੀ ਕਰਾਂਗਾ, ਮੰਨ ਲਓ ਵਿਕਾਰਾਂ 'ਚ ਬੰਦਾ ਬਿਲਕੁਲ ਭਰਿਆ ਪਿਆ ਹੈ, ਪਰ ਜਦੋਂ ਗੁਰੂ ਨੂੰ ਵੇਖਦਾ ਹੈ, ਗੁਰਦੁਆਰੇ ਨੂੰ ਵੇਖਦਾ ਹੈ, ਉਹਦੀਆਂ ਅੱਖਾਂ 'ਚੋਂ ਪਾਣੀ ਆ ਜਾਏ ਤੇ ਚੇਤੇ ਰੱਖਿਓ, ਜ਼ਮੀਨ ਜ਼ਰਖੇਜ਼ ਹੈ, ਇੱਥੇ ਕਦੀ ਵੀ ਬੀਜ ਪਿਆ ਤੇ ਫਸਲ ਜ਼ਰੂਰ ਉੱਗੇਗੀ। ਤੇ ਮੇਰੇ ਵਰਗਾ ਬੰਦਾ ਗੁਰੂ ਗ੍ਰੰਥ ਸਾਹਿਬ